ਬਿਘਨ ਬਿਨਾਸਨ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਬਿਨਾਸਨ ਸੋਈ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਬਿਨਾਸਨ ਸੋਈ। ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਅਕਾਲ ਪੁਰਖ ਜੀ ਦੀ ਬੇਅੰਤ ਅਪਾਰ ਕਿਰਪਾ ਰਹਿਮਤ ਹੋ ਰਹੀ ਹੈ, ਜਿਸ ਦਾ ਸਦਕਾ ਅੰਮ੍ਰਿਤ ਦੇ ਦਾਤੇ
ਫਿਰ ਵੀ ਲਿਖਿਆ ਵਾ ਵੀ
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਪਾਵਨ ਪਵਿੱਤਰ ਅਸਥਾਨ
ਆਇਆ ਕਾਕਾ, ਮੈਂ ਤਾਂ
ਗੁਰਦੁਆਰਾ ਮਹਿਤੇਆਣਾ ਸਾਹਿਬ ਵਿਖੇ ਜੁਗੋ ਜੁਗ ਅਟਲ
ਨੇ ਕਹਿਣਾ ਫਿਰਦੇ ਮਹਿਤਿਆਣੇ ਆ।
ਆਹ ਛੱਡੀ।
ਚਵਰ ਸਤਰ ਤਖਤ ਦੇ ਮਾਲਕ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਮਿਲ ਬੈਠ ਕੇ ਆਪਣੇ ਮਨੁੱਖਾ ਜਨਮ ਦੇ ਸਮੇਂ ਨੂੰ ਸਫਲਾ ਕਰ ਰਹੇ ਹਾਂ। ਸ਼ਾਮਾਂ ਦੇ ਵਕਤ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਹਜ਼ੂਰ ਦੀਵਾਨ ਸਜ ਰਹੇ ਹਨ। ਆਪ ਸਰਬੱਤਰ ਹੀ ਗੁਰਸਿੱਖ ਸੰਗਤਾਂ ਨੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਪਰਸੇ ਅਤੇ ਗੁਰੂ ਘਰ ਦੇ ਸੇਵਾ ਟਹਿਲ ਤੇ ਗੁਰੂ ਪਿਆਰੀ ਸਾਧ ਸੰਗਤ ਜੀ ਸਤਸੰਗ ਕਰਨ ਦਾ ਸੁਭਾਗ ਸਮਾਂ ਸਾਨੂੰ ਪ੍ਰਾਪਤ ਹੋਇਆ, ਜੋ ਰੋਜ਼ਾਨਾ ਦੀ ਤਰ੍ਹਾਂ ਲੜੀਵਾਰ ਪਾਵਨ ਗੁਰ ਇਤਿਹਾਸ ਦੀ ਕਥਾ ਵਿਚਾਰ ਪ੍ਰਸੰਗ ਚੱਲ ਰਹੇ ਹਨ। ਆਪ ਗੁਰਸਿੱਖ ਸੰਗਤ ਬੜੀ ਸਰਧਾ ਪ੍ਰੇਮ ਭਾਵਨਾ ਦੇ ਨਾਲ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕੀਤਾ ਹੈ।
ਕਿ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕੀਰਤਪੁਰ ਰਹਿੰਦਿਆਂ ਹੋਇਆਂ ਸਤਿਗੁਰੂ ਜੀ ਨੂੰ ਥੋੜਾ ਸਮਾਂ ਹੋਇਆ ਸੀ ਕਿ ਲਾਲਚੀਆਂ ਅਤੇ ਗੁਰੂ ਘਰ ਦੇ ਦੁਸ਼ਮਣਾਂ ਨੇ ਈਰਖੇ ਦੀ ਅੱਗ ਭੁਖਾ ਦਿੱਤੀ। ਭਾਵੇਂ ਸਤਿਗੁਰੂ ਜੀ ਨੇ ਆਪਣੇ ਤਿਆਗੀ ਸੁਭਾਅ ਦੇ ਅਨੁਸਾਰ ਸਾਰਾ ਧਨ ਪਦਾਰਥ ਮਾਤਾ ਕ੍ਰਿਸ਼ਨ ਕੌਰ ਜੀ ਦੇ ਸੁਪੁੱਤਰ ਨੂੰ ਦੇ ਦਿੱਤਾ ਸੀ, ਫੇਰ ਵੀ ਕਹਿੰਦੇ ਧੀਰ ਮੱਲ ਨੇ ਤੇ ਰਾਮ ਰਾਏ ਨੇ, ਏਜੰਟਾਂ ਨੇ ਮਾਤਾ ਕ੍ਰਿਸ਼ਨ ਕੌਰ ਜੀ ਨੂੰ ਸਤਿਗੁਰੂ ਜੀ ਤੇ ਮਾਤਾ ਗੁਜਰੀ ਜੀ ਦੇ ਨਾਲ ਗੁਰਮੁਖੋ ਲੜਾ ਦਿੱਤਾ। ਪ੍ਰੇਮ ਬਚਨਾਂ ਦੀ ਥਾਂ ਕੌੜੇ ਬਚਨ ਬੋਲੇ ਜਾਣੇ ਸ਼ੁਰੂ ਹੋਏ। ਇੱਕ ਦੂਸਰੇ ਦੇ ਨਾਲ ਹੱਸ ਕੇ ਮਿਲਣ ਦੀ ਥਾਂ ਮਾਤਾ ਕ੍ਰਿਸ਼ਨ ਕੌਰ ਜੀ
ਉਹ ਅਸਲੀ ਹੈ ਕਿ ਸੀਮੈਂਟ ਦੀ ਬਣਾਈ ਹੋਈ ਜੁੱਤੀ?
ਪਰ ਸਤਿਗੁਰੂ ਜੀ ਮਹਾਂ ਤਿਆਗੀ
ਕਿਵੇਂ?
ਉਹ ਜੁੱਤੀ ਸੀਮੈਂਟ ਦੀ ਵੀ ਅਸਲੀ ਹੈ?
ਤੇ ਸ਼ਾਂਤੀ ਸਰੂਪ ਸਨ।
ਨਵਾਂ ਬਣਾਏ ਆ।
ਉਹ ਤਾਂ ਨਾ ਕਿਸੇ ਨੂੰ ਦਰਦ ਦਿੰਦੇ, ਨਾ
ਆਹ ਕਿਹੜਾ ਬੈਠਾ ਕੋਈ?
ਕਿਹੜਾ ਬਾਬਾ?
ਕਿਸੇ ਨਾਲ ਵੈਰ ਭਾਵ ਰੱਖਦੇ ਸਨ। ਉਹਨਾਂ ਦੇ ਜੀਵਨ ਵਿੱਚ ਤਾਂ ਭਗਤੀ ਤੇ ਪ੍ਰੇਮ ਸੀ। ਉਹ ਭਲਾ ਈਰਖੇ ਦੀ ਅੱਗ ਨੂੰ ਕਿਵੇਂ ਦੇਖ ਸਕਦੇ? ਕਿਵੇਂ ਲਾਲਚੀ ਤੇ ਈਰਖੇ ਵਾਲੇ ਵਾਯੂ ਮੰਡਲ ਵਿੱਚ ਰਹਿ ਸਕਦੇ? ਉਹਨਾਂ ਨੇ ਝਟਪਟ ਫੈਸਲਾ ਕਰ ਦਿੱਤਾ ਕਿ ਉਹ ਕੀਰਤਪੁਰ ਨਹੀਂ ਰਹਿਣਗੇ।
ਹੈਂ?
ਕਿਸੇ ਦੇ ਮਕਾਨਾਂ, ਕਿਸੇ ਦੇ ਪੂਜਨੀਕ ਸਥਾਨ ਉੱਤੇ ਬੈਠ ਕੇ ਪੂਜਾ ਕਰਵਾਉਣ ਦੀ ਉਹਨਾਂ ਨੂੰ ਲੋੜ ਨਹੀਂ। ਉਹ ਤਾਂ ਸੁਤੰਤਰ ਅਤੇ ਸ਼ਾਂਤੀ ਦਾ ਜੀਵਨ ਕੱਟਣਾ ਚਾਹੁੰਦੇ ਹਨ। ਜਗਤ ਦੇ ਭਲੇ ਵਾਸਤੇ ਉਹਨਾਂ ਨੇ ਬਹੁਤ ਕੁਝ ਕਰਨਾ ਹੈ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਕੀਰਤਪੁਰ ਪੁੱਜਦੇ ਸਾਰ ਮਸੰਦਾਂ ਰਾਹੀਂ ਸਾਰੇ ਭਾਰਤ, ਕਾਬਲ ਤੇ ਕੰਧਾਰ ਦੇ ਗੁਰੂ ਘਰ ਦੇ ਪ੍ਰੇਮੀਆਂ ਨੂੰ ਗਿਆਨ ਹੋ ਗਿਆ ਸੀ।
ਕਿ ਗੁਰੂ ਨਾਨਕ ਦੇਵ ਜੀ ਦੀ ਗੁਰਤਾ ਗੱਦੀ ਉੱਤੇ ਨੌਵੇਂ ਪਾਤਸ਼ਾਹ ਦੇ ਸਰੂਪ ਵਿੱਚ ਸਤਿਗੁਰੂ ਤੇਗ ਬਹਾਦਰ ਜੀ ਬਿਰਾਜਮਾਨ ਹਨ। ਪਰ ਖਬਰ ਸੁਣਦੇ ਸਾਰ ਗੁਰੂ ਘਰ ਦੇ ਪ੍ਰੇਮੀ ਵਹੀਰਾਂ ਘੱਤ ਕੇ ਕੀਰਤਪੁਰ ਆਉਣ ਲੱਗ ਪਏ। ਸੋਨੇ ਚਾਂਦੀ, ਕੱਪੜੇ ਅਤੇ ਅੰਨ ਦਾ ਘਾਟਾ ਨਹੀਂ ਸੀ ਰਿਹਾ।
ਜੋਤੀ ਦਾ ਨੰਬਰ ਹੈਗਾ ਤੇਰੇ ਕੋਲ?
ਭੰਡਾਰੇ ਭਰਪੂਰ ਹੋ ਗਏ ਸਨ। ਸਤਿਗੁਰੂ ਜੀ ਨੇ ਹੁਕਮ ਕੀਤਾ ਸੀ
ਜੋਤੀ ਨੂੰ ਕਰ।
ਹੈਂ?
ਕਿ ਸਾਰਾ ਦਿਨ ਗੁਰੂ ਕਾ ਲੰਗਰ ਚੱਲਦਾ ਰਹੇ।
ਅੱਜ ਜੋਤੀ ਆ ਗਿਆ।
ਜਿਸ ਸਮੇਂ ਕੋਈ ਲੋੜਵੰਦ ਪ੍ਰਸਾਦਾ ਮੰਗੇ, ਉਸੇ ਵੇਲੇ ਹੀ ਉਸ ਨੂੰ ਪ੍ਰਸਾਦਾ ਮਿਲੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਦੁੱਧ ਦੀਆਂ ਨਦੀਆਂ ਵਗਣ ਲੱਗ ਪਈਆਂ ਸਨ। ਗਊਆਂ ਇੰਜ ਸਤਲੁਜ ਦੇ ਕਿਨਾਰੇ ਫਿਰਦੀਆਂ ਸਨ, ਜਿਵੇਂ ਕਹਿੰਦੇ ਕ੍ਰਿਸ਼ਨ ਜੀ ਸਮੇਂ ਜਮਨਾ ਕਿਨਾਰੇ ਗਊਆਂ ਦੇ ਵੱਗ ਫਿਰਦੇ। ਜੋ ਗਰੀਬ ਤੋਂ ਲੋੜਵੰਦ ਜਿਹੜੀ ਮਨੋਕਾਮਨਾ ਪੂਰੀ ਕਰਨ ਦੀ ਇੱਛਾ ਧਾਰ ਕੇ ਆਉਂਦਾ, ਉਸ ਦੀ ਇਹੋ ਜਿਹਾ ਪੂਰਨ ਹੁੰਦੀ। ਨਾਮ ਦਾ ਤੇ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਕੇ ਕਲਯੁਗੀ ਜੀਵ ਪ੍ਰਸੰਨ ਹੁੰਦੇ। ਅਨੇਕਾਂ ਪਾਪੀ ਜੀਵ ਆਤਮਾ ਦੀ ਸੁਧੀ ਵਾਸਤੇ ਆਉਂਦੇ, ਸਤਿਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕਰਦੇ। ਸਤਿਗੁਰੂ ਜੀ ਭਲੇ ਜੀਵਾਂ ਨੂੰ ਕਹਿੰਦੇ ਕਿ ਇਸ ਤਰ੍ਹਾਂ ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਕਿ ਹਰ ਜੂ ਰਾਖ ਲਿਓ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਤੇ ਗੁਰੂ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਭਾਈ ਆਏ ਅਰਦਾਸ ਬੇਨਤੀ ਕਰਿਆ ਕਰੋ ਕਿ ਹੇ ਵਾਹਿਗੁਰੂ, ਮੇਰੀ ਇੱਜ਼ਤ ਰੱਖਣੀ, ਮੇਰੇ ਹਿਰਦੇ ਵਿੱਚ ਜਮਾਂ ਦਾ ਡਰ ਹੈ, ਉਹ ਡਰ ਭੈ ਪੀਤ ਕਰ ਰਿਹਾ ਹੈ। ਇਸੇ ਵਾਸਤੇ ਦਇਆ ਦੇ ਸਾਗਰ ਤੇ ਕਿਰਪਾਲੂ ਮਾਲਕ, ਮੈਂ ਤੇਰੇ ਪਾਸ ਆਇਆ ਹਾਂ, ਤੇਰੀ ਸ਼ਰਨ ਦਾ ਆਸਰਾ ਲਿਆ ਹੈ, ਮੇਰੇ ਤੇ ਕਿਰਪਾ ਕਰੋ। ਮੈਂ ਵੱਡਾ ਮੰਦ ਕਰਮੀ ਮੂਰਖ, ਲਾਲਚੀ ਅਤੇ ਪਾਪ ਕਰਮ ਕਰਦਾ ਕਰਦਾ ਹਾਰ ਗਿਆ ਹਾਂ। ਮੌਤ ਦਾ ਭੈ ਖਤਮ ਨਹੀਂ ਹੁੰਦਾ ਅਤੇ ਇਸ ਭੈ ਨੇ ਮੇਰੇ ਸਰੀਰ ਨੂੰ ਸਾੜ ਕੇ ਸੁਆਹ ਕਰ ਦਿੱਤਾ ਹੈ। ਮੁਕਤੀ ਕਲਿਆਣ ਪ੍ਰਾਪਤੀ ਵਾਸਤੇ ਮੈਂ ਬਹੁਤ ਯਤਨ ਕੀਤੇ, ਚਾਰੇ ਪਾਸੇ ਤੁਰਿਆ ਫਿਰਿਆ ਤੇ ਅਨੇਕਾਂ ਕਰਮ ਕਰਦਾ ਕਰਦਾ ਹਾਰ ਗਿਆ। ਨਾ ਕਿਤੋਂ ਮੁਕਤੀ ਮਿਲੀ ਤੇ ਨਾ ਕਿਤੋਂ ਮੁਕਤੀ ਦਾ ਕੋਈ ਰਾਹ ਦਿਸਿਆ। ਹੁਣ ਸਤਿਗੁਰੂ ਰਾਹੀਂ ਪਤਾ ਲੱਗਾ ਹੈ ਕਿ ਹਿਰਦੇ ਦੇ ਅੰਦਰ ਹੀ ਪਰਮਾਤਮਾ ਦਾ ਵਾਸਾ ਹੈ। ਪਰ ਮੈਂ ਇਸ ਭੇਦ ਨੂੰ ਪਹਿਲਾਂ ਨਹੀਂ ਸੀ ਜਾਣਿਆ। ਮੇਰੇ ਵਿੱਚ ਨਾ ਕੋਈ ਗੁਣ ਹੈ, ਨਾ ਜਪ ਤੇ ਤਪ ਕੀਤਾ। ਹੁਣ ਦੱਸੋ ਮੈਂ ਕਿਹੜਾ ਕੰਮ ਕਰਾਂ? ਹੇ ਵਾਹਿਗੁਰੂ, ਤੇਰੀ ਸ਼ਰਨ ਆਇਆ ਹਾਂ, ਮੈਨੂੰ ਮੁਕਤੀ ਰੂਪ ਦਾਨ ਬਖਸ਼ੋ। ਹੇ ਦਾਤਾ, ਸਦਾ ਤੇਰਾ ਨਾਮ ਚਿੱਤ ਆਵੇ, ਮੈਨੂੰ ਪਾਪੀ ਜੀਵ ਦਾ ਭਲਾ ਕਰੋ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਸਦਾ ਨਿਰਭੈਤਾ, ਨਿਰਭੈਤਾ, ਪਵਿੱਤਰਤਾ ਤੇ ਕਲਿਆਣ ਰੂਪ ਉਪਦੇਸ਼ ਸਿੱਖ ਸੰਗਤਾਂ ਨੂੰ ਕਰਦੇ, ਆਪ ਬਾਣੀ ਰਾਹੀਂ ਫਰਮਾਨ ਵੀ ਕਰਦੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਦਾ ਬਚਨ ਹੈ, ਨਰ ਅਚੇਤ ਪਾਪ ਤੇ ਡਰਈ, ਦੀਨ ਦਿਆਲ ਸਗਲ ਭੈ ਭਜੀ ਜਾਣਾ, ਸਰਨ ਤਾਹੇ ਤੁਮ ਪਰੇ। ਕਹਿੰਦੇ, ਹੇ ਮਨੁੱਖ, ਪਾਪ ਤੋਂ ਡਰ, ਕਦੇ ਪਾਪ ਕਰਮ ਨਾ ਕਰ ਤੇ ਨਾ ਆਪਣੀ ਆਤਮਾ ਨੂੰ ਦੁਖੀ ਕਰ ਤੇ ਨਾ ਕਿਸੇ ਦੀ ਆਤਮਾ ਨੂੰ। ਕਹਿੰਦੇ, ਗਰੀਬਾਂ ਤੇ ਨਿਰਧਨਾਂ ਉੱਤੇ ਦਇਆ ਕਰਨ ਵਾਲੇ, ਸਾਰੇ ਪਾਪਾਂ ਦਾ ਨਾਸ਼ ਕਰਨ ਵਾਲੇ ਵਾਹਿਗੁਰੂ ਦੀ ਸ਼ਰਨ ਪੈ। ਤੇ ਜਿਸ ਵਾਹਿਗੁਰੂ ਦੇ ਨਾਮ ਨੂੰ ਵੇਦ ਤੇ ਪੁਰਾਣ ਜਪਦੇ ਹਨ, ਐਸੇ ਵਾਹਿਗੁਰੂ ਦੇ ਨਾਮ ਦਾ ਜਾਪ ਕਰ ਤੇ ਉਸ ਨੂੰ ਹਿਰਦੇ ਵਿੱਚ ਵਸਾ। ਸੰਸਾਰ ਵਿੱਚ ਇੱਕ ਨਾਮ ਹੀ ਹੈ ਜੋ ਜੀਵਨ ਦਾ ਉਧਾਰ ਕਰ ਸਕਦਾ ਹੈ। ਜੋ ਵਾਹਿਗੁਰੂ ਦਾ ਨਾਮ ਜਪਦੇ ਹਨ, ਉਹਨਾਂ ਦੇ ਪਾਪ ਸਭ ਨਾਸ ਹੁੰਦੇ ਨੇ। ਇਸ ਕਰਕੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਨੌਵੀਂ ਜੋਤ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਨੌਵੇਂ ਸਰੂਪ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਹੇ ਜੀਵ, ਰਤਾ ਸੋਚ, ਕਈ ਜਨਮ ਕੀੜੇ ਮਕੌੜੇ ਤੇ ਪਸ਼ੂ ਰਹਿਣ ਪਿੱਛੋਂ ਮਨੁੱਖ ਜਨਮ ਮਿਲਿਆ ਹੈ। ਇਹ ਮੁੜ ਕੇ ਛੇਤੀ ਪ੍ਰਾਪਤ ਨਹੀਂ ਹੋਣਾ। ਇਸ ਵਾਸਤੇ ਛੇਤੀ ਤੋਂ ਛੇਤੀ ਕਹਿੰਦੇ ਨਾਮ ਸਿਮਰਨ ਕਰਕੇ ਆਪਣੇ ਆਪ ਦਾ ਉਧਾਰ ਕਰ ਲੈ। ਤੇ ਮਨੁੱਖਾ ਜਨਮ ਨਾਮ ਸਿਮਰਨ ਵਾਸਤੇ ਹੀ ਮਿਲਿਆ ਹੈ। ਐਸੇ ਦਇਆ ਦੇ ਘਰ ਨਿਰਵੈਰ ਸਤਿਗੁਰੂ ਜੀ ਨਹੀਂ ਸਨ ਚਾਹੁੰਦੇ ਕਿ ਆਸਾਤ ਵੈਰ ਤੇ ਈਰਖਾ ਵਾਲੀ ਵਾਯੂ ਮੰਡਲ ਵਿੱਚ ਰਹਿਣ। ਉਹਨਾਂ ਨੇ ਆਪਣੇ ਸੇਵਕਾਂ ਨੂੰ ਹੁਕਮ ਕੀਤਾ ਕਿ ਸਤਿਗੁਰੂ ਨਾਨਕ ਦੇਵ ਜੀ ਦੇ ਧਰਮ ਨੂੰ ਪ੍ਰਚਾਰਨ ਵਾਸਤੇ ਕਿਸੇ ਹੋਰ ਥਾਂ ਧਰਮਸ਼ਾਲਾ ਕਾਇਮ ਕਰਨੀ ਹੈ। ਥਾਂ ਧਰਤੀ ਖੁੱਲ੍ਹੀ, ਜਲ ਹਰੇ, ਦਰਖਤਾਂ ਵਾਲੀ ਹੋਵੇ, ਜਿੱਥੇ ਆਕਾਸ਼ ਸ਼ਾਂਤੀ, ਸੀਤਲ ਤੇ ਨਿਰਮਲ ਹਵਾ ਹੋਵੇ, ਐਸੀ ਥਾਂ ਲੱਭੋ। ਮੁਫਤ ਲੈਣ ਦੀ ਲੋੜ ਨਹੀਂ, ਮੁੱਲ ਖਰੀਦੀ ਜਾਵੇ। ਜੋ ਮਾਇਆ ਆਈ ਹੈ, ਉਸ ਨੂੰ ਕਿਸੇ ਧਰਮਸ਼ਾਲਾ ਕਾਇਮ ਕਰਨ ਵਿੱਚ ਖਰਚ ਕੀਤੀ।